ਸਤਿ ਸ਼੍ਰੀ ਅਕਾਲ ਜੀ, DroneGallery 'ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਦੱਸਾਂਗਾ ਆਪਣੇ ਘਰ ਦਾ ਸੰਬੋਲੀਓ ਕਿੱਦਾਂ ਆਪਣੇ ਮੋਬਾਈਲ 'ਤੇ ਆਪ ਚੈੱਕ ਕਰ ਸਕਦੇ।
ਸਭ ਤੋਂ ਪਹਿਲਾਂ ਅਸੀਂ ਲਿਖਾਂਗੇ ਗੂਗਲ 'ਤੇ। ਗੂਗਲ 'ਤੇ ਟਾਈਪ ਕਰਨਾ gsis.gr। ਜਿਹੜੀ ਕਿ ਪਹਿਲੀ ਵੈਬਸਾਈਟ ਹੋਊਗੀ, ਉਹ ਓਪਨ ਹੋ ਜਾਊਗੀ। ਓਪਨ ਹੋਣ ਤੋਂ ਬਾਅਦ ਇੱਕ ਹੋਰ ਨਵਾਂ ਪੇਜ ਖੁੱਲੂਗਾ। ਨਵਾਂ ਪੇਜ ਖੁੱਲ੍ਹਣ 'ਤੇ ਸਾਨੂੰ ਉੱਥੇ ਲਿਖਣਾ ਹੈ ਤੇ ਤੁਸੀਂ ਆਹ ਦੇਖ ਸਕਦੇ ਆ, ਲੌਗਇਨ ਕਰਨਾ ਇੱਥੇ। ਲੌਗਇਨ ਕਰਨ 'ਤੇ ਇੱਕ ਹੋਰ ਨਵਾਂ ਪੇਜ ਖੁੱਲੂਗਾ। ਇੱਥੇ ਅਸੀਂ ਆਪਣਾ ਕੋਦੀਕੋ ਨੰਬਰ, ਜੋ ਕਿ ਸਾਡਾ ਯੂਜ਼ਰ ਨੇਮ ਪਾਸਵਰਡ ਹੁੰਦਾ ਹੈ, ਉਹ ਅਸੀਂ ਇੱਥੇ ਟਾਈਪ ਕਰਾਂਗੇ। ਟਾਈਪ ਕਰਨ ਤੋਂ ਬਾਅਦ ਬਲੂ 'ਤੇ ਕਲਿੱਕ ਕਰਕੇ ਬਾਕੀ ਨਵੀਂ ਸਾਈਟ ਖੁੱਲ੍ਹ ਜਾਊਗੀ ਆਹ ਵਾਲੀ। ਨਵਾਂ ਪੇਜ ਖੁੱਲ੍ਹਣ 'ਤੇ ਸਾਨੂੰ ਇੱਥੇ ਟਾਈਪ ਕਰਨਾ ਹੈ। ਇੱਥੇ ਕਲਿੱਕ ਕਰਕੇ ਥੋੜ੍ਹਾ ਥੱਲੇ ਆਉਣਾ। ਕਲਿੱਕ ਕਰਾਂਗੇ। ਜਿੱਦੇ ਇੱਥੇ ਅਸੀਂ ਕਲਿੱਕ ਕਰਾਂਗੇ, ਇੱਕ ਨਵੀਂ ਵਿੰਡੋ ਆਪਾਂ ਨੂੰ ਓਪਨ ਹੋ ਜਾਣੀ। ਨਵੀਂ ਵਿੰਡੋ ਓਪਨ ਹੋਣ 'ਤੇ ਇੱਥੇ ਅਸੀਂ ਆਪਣੇ ਕਿਹੜੇ ਸਾਲ ਦਾ ਸੰਬੋਲੀਓ ਦੇਖਣਾ ਚਾਹੁੰਦੇ ਹਾਂ, ਉਹ ਅਸੀਂ ਇੱਥੇ ਆਪਣਾ ਸਾਲ ਭਰ ਦੇਵਾਂਗੇ। ਅਸੀਂ ਦੇਖਾਂਗੇ 2024 ਦਾ। ਜਿੱਦੇ ਇੱਥੇ ਅਸੀਂ ਕਲਿੱਕ ਕਰਾਂਗੇ, ਉਸ ਤੋਂ ਬਾਅਦ ਹੀ ਸਾਡਾ ਇੱਕ ਨਵਾਂ ਪੇਜ ਓਪਨ ਹੋ ਜਾਣਾ। ਨਵਾਂ ਪੇਜ ਓਪਨ ਹੋਣ ਤੋਂ ਬਾਅਦ ਅਸੀਂ ਥੋੜ੍ਹਾ ਥੱਲੇ ਆ ਜਾਣਾ। ਸਾਈਡ 'ਤੇ, ਰਾਈਟ ਸਾਈਡ 'ਤੇ ਜੋ ਫਾਈਲ ਦਾ ਸਾਈਨ ਬਣਿਆ ਹੋਇਆ, ਅਸੀਂ ਉੱਥੇ ਕਲਿੱਕ ਕਰਾਂਗੇ। ਜਿੱਦੇ ਅਸੀਂ ਉੱਤੇ ਕਲਿੱਕ ਕਰਨਾ, ਉਸ ਤੋਂ ਬਾਅਦ 'ਚ ਹੀ ਸਾਡਾ ਸੰਬੋਲੀਓ ਸਾਡੇ ਸਾਹਮਣੇ ਹੋਣਾ। ਦੇਖ ਸਕਦੇ ਹਾਂ, ਸੰਬੋਲੀਓ ਸਾਡਾ ਸਾਨੂੰ ਸ਼ੋਅ ਹੋ ਰਿਹਾ ਹੈ। ਠੀਕ ਹੈ ਜੀ। ਇੱਥੇ ਤੁਹਾਡੇ ਸਾਰੇ ਪੈਸੇ ਵੀ ਪਤਾ ਲੱਗੂਗੇ ਕਿ ਕਿੰਨੇ ਤੁਸੀਂ ਪੈਸੇ ਦੇ ਰਹੇ ਹੋ।